ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਇਤਿਹਾਸਕ ਰੋਡ ਸ਼ੋਅ ਹੋਵੇਗਾ। ਆਮ ਆਦਮੀ ਪਾਰਟੀ ਨੇ ਆਪਣੀ ਜਿਹੜੀ ਤਾਕਤ ਦੀ ਦੁਰਵਰਤੋਂ ਜ਼ਰੂਰ ਕੀਤੀ ਹੈ। ਸਾਡਾ ਇਹ ਜਿਹੜਾ ਅੱਜ ਦਾ ਰੋਡ ਸ਼ੋਅ ਹੈ, ਇਹਨੂੰ ਕੈਂਸਲ ਕਰਾਉਣ ਦੀ ਪੂਰੀ ਵਾਹ ਲਾਈ। ਤੋਂ ਮਾੜੀ ਗੱਲ ਹੋਈ ਹੈ ਦੇਸ਼ ਲਈ, ਉਹ ਇਹ ਹੋਈ ਹੈ ਕਿ ਅਸੀਂ ਸਰਮਾਏਦਾਰ ਲੋਕਾਂ ਨੂੰ, ਨਹਿਰੂ ਵਰਗਿਆਂ ਨੂੰ, ਅਸੀਂ ਪੰਡਿਤ ਨਹਿਰੂ ਵਰਗਿਆਂ ਨੂੰ ਅਸੀਂ ਦੇਸ਼ ਦੀ ਬਾਗਡੋਰ ਸੰਭਾਲੀ, ਜਿਨ੍ਹਾਂ ਨੇ ਆਪ ਦੇ ਖੀਸੇ ਭਰਨ ਤੋਂ ਸਿਵਾਏ ਦੇਸ਼ ਦਾ ਕੁਝ ਵੀ ਨਹੀਂ ਕਰਿਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਸ ਸਾਲ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੇ ਕਮਾਂਡ ਦੇ ਵਿੱਚ ਇੰਨਾ ਕੁ ਵਿਕਾਸ ਹੋਇਆ ਹੈ।
ਤੇ Public Guardian ਦੇਖਣ ਲਈ ਦਰਸ਼ਕੋ, ਅੱਜ ਅਸੀਂ ਬਰਨਾਲੇ ਖੜੇ ਹਾਂ ਬੀਜੇਪੀ ਆਫਿਸ ਦੇ ਬਾਹਰ, ਜਿੱਥੇ ਅੱਜ ਬਰਨਾਲੇ ਬਹੁਤ ਵੱਡਾ ਇੱਕ ਰੋਡ ਸ਼ੋਅ ਕੱਢ ਰਿਹਾ ਅਰਵਿੰਦ ਖੰਨਾ ਜੀ ਤੇ ਸੁਨੀਲ ਜਾਖੜ ਜੀ, ਤੇ ਸਾਡੇ ਨਾਲ ਕੈਪਟਨ ਸਿੱਧੂ ਬਰਨਾਲੇ ਤੋਂ ਹਲਕਾ ਇੰਚਾਰਜ ਭਦੌੜ ਤੋਂ ਜੀ, ਤੇ ਨਾਲੇ ਪੁੱਛਦੇ ਹਾਂ ਜੀ ਉਹਨਾਂ ਬਾਰੇ ਕਿ ਅੱਜ ਦਾ ਰੋਡ ਸ਼ੋਅ ਜਿਹੜਾ ਹੈਗਾ ਕਿ ਇਹਦਾ ਕਿੰਨਾ ਇਕੱਠ ਤੇ ਕੀ ਅੱਜ ਰੋਡ ਮੈਪ ਰਹੇਗਾ ਜੀ। ਸਤਿ ਸ਼੍ਰੀ ਅਕਾਲ ਅਹ ਕੈਪਟਨ ਸਾਹਿਬ, ਕੀ ਹਾਲ ਨੇ ਜੀ?
ਬਹੁਤ ਅੱਛਾ ਜੀ, ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਪੁੱਛਿਆ। ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਇਤਿਹਾਸਕ ਰੋਡ ਸ਼ੋਅ ਹੋਵੇਗਾ, ਕਿਉਂਕਿ ਇਹ ਕੋਈ ਦਿਹਾੜੀ ਤੇ ਲੋਕ ਨਹੀਂ ਲਿਆਂਦੇ। ਇਹ ਉਹ ਲੋਕ ਨੇ ਜਿਹੜੇ ਲੋਕ ਦਿਲੋਂ, ਮਤਲਬ ਹੁਣ ਉਹਨਾਂ ਨੇ ਪੰਜਾਬ ਦੀਆਂ ਪ੍ਰਸਥਿਤੀਆਂ ਤੋਂ ਤੰਗ ਆ ਗਏ, ਜਿਹੜੀਆਂ ਵੀ ਪ੍ਰਸਥਿਤੀਆਂ ਆਮ ਆਦਮੀ ਪਾਰਟੀ ਨੇ ਕੀਤੀਆਂ ਜਾਂ ਕਾਂਗਰਸ ਸਰਕਾਰ ਨੇ ਪਹਿਲਾਂ ਕੀਤੀਆਂ ਜਾਂ ਅਕਾਲੀ ਦਲ ਨੇ ਪਹਿਲਾਂ ਕੀਤੀਆਂ, ਉਸ ਤੋਂ ਤੰਗ ਆ ਕੇ ਲੋਕਾਂ ਦਾ ਜਿਹੜੀ ਅੰਦਰਲੀ ਭਾਵਨਾ ਨਾ, ਉਹ ਤੋਂ ਇਹ ਲੋਕ ਉੱਠ ਕੇ ਆਏ ਨੇ। ਮਤਲਬ ਕਿਸੇ ਨੂੰ ਵੀ ਅਸੀਂ ਐ ਸਮਝੋ ਵੀ ਤੇਲ ਵੀ ਨਹੀਂ ਪਾਇਆ।
ਤੇ ਅਗਰ ਦੇਖਿਆ ਜਾਵੇ ਨਾਲ ਹੀ ਆਮ ਆਦਮੀ ਪਾਰਟੀ ਦੀ ਵੀ ਅੱਜ ਰੋਡ ਸ਼ੋਅ ਹੈਗਾ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਜ਼ਿਆਦਾ ਵੱਡਾ ਹੋਏਗਾ ਕਿ ਤੁਸੀਂ ਅੱਜ ਜਿਹੜਾ ਸਟਰੈਂਥ ਹੈ, ਪਾਵਰ ਹੈ ਜਿਹੜੀ, ਉਹ ਆਪਣੇ ਬੀਜੇਪੀ ਰੋਡ ਸ਼ੋਅ 'ਚ ਹੋਏਗੀ?
ਜੀ, ਦੇਖੋ ਜੀ, ਮੈਂ ਤਾਂ ਇਹ ਗੱਲ ਕਹੂੰਗਾ ਕਿ ਸਾਡਾ ਜਿਹੜਾ ਰੋਡ ਸ਼ੋਅ ਹੈ, ਇਹ ਸਭ ਤੋਂ ਵੱਡਾ ਹੋਵੇਗਾ। ਆਮ ਆਦਮੀ ਪਾਰਟੀ ਨੇ ਆਪਣੀ ਜਿਹੜੀ ਤਾਕਤ ਦੀ ਦੁਰਵਰਤੋਂ ਜ਼ਰੂਰ ਕੀਤੀ ਹੈ। ਸਾਡਾ ਇਹ ਜਿਹੜਾ ਅੱਜ ਦਾ ਰੋਡ ਸ਼ੋਅ ਹੈ, ਇਹਨੂੰ ਕੈਂਸਲ ਕਰਾਉਣ ਦੀ ਪੂਰੀ ਵਾਹ ਲਾਈ ਅਫਸਰ ਆਪਣੇ ਅਫਸਰਾਂ ਦੇ ਥਰੂ, ਪਰੰਤੂ ਅਸੀਂ ਵੀ ਕੁਝ ਦਮਖਮ ਰੱਖਦੇ ਹਾਂ ਤੇ ਅਸੀਂ ਇਸ ਨੂੰ ਕੈਂਸਲ ਨਹੀਂ ਹੋਣ ਦਿੱਤਾ ਔਰ ਅਸੀਂ ਇਸ ਜਿਹੜਾ ਰੋਡ ਸ਼ੋਅ ਹੈ, ਇਹਨੂੰ ਅਸੀਂ ਬਰਕਰਾਰ ਰੱਖਿਆ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਅਰਵਿੰਦ ਖੰਨਾ ਜੀ ਇੱਥੋਂ ਸੀਟ ਕੱਢ ਜਾਣਗੇ ਜੀ?
ਬਿਲਕੁਲ ਜੀ, ਅੱਜ ਜਿਵੇਂ ਪੰਜ ਕੋਣੀ ਟੱਕਰ ਹੈ ਤੇ ਪੰਜ ਕੋਣੀ ਟੱਕਰ ਦੇ ਵਿੱਚ ਅਸੀਂ ਇੱਕ ਤਾਂ ਸਾਨੂੰ ਟਾਈਮ ਥੋੜਾ ਮਿਲਿਆ, ਪਰ ਫਿਰ ਵੀ ਅਸੀਂ ਵਿਦਿਨ ਆ ਜਿਹੜੇ ਦਸ ਦਿਨ ਸਾਨੂੰ ਮਿਲੇ ਨੇ, ਦਸਾਂ ਦਿਨਾਂ ਦੇ ਵਿੱਚ ਅਸੀਂ ਇਹਨਾਂ ਸਾਰੇ ਕੈਂਡੀਡੇਟਾਂ ਦੇ ਬਰਾਬਰ ਆ ਖੜੇ ਹੋਏ ਆ। ਤੇ ਮੈਨੂੰ ਪੂਰੀ ਉਮੀਦ ਹੈ ਵੀ ਆਉਣ ਵਾਲੇ ਪੰਜ ਦਿਨਾਂ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੀ ਇੰਨੀ ਵੱਡੀ ਲਹਿਰ ਹੈ, ਕਿਉਂਕਿ ਉਹ ਇੱਕ ਧਰਮਾਤਮਾ ਆਦਮੀ ਨੇ, ਉਹ ਇੱਕ ਸਾਧੂ ਆਦਮੀ ਨੇ, ਜਿਨ੍ਹਾਂ ਨੇ ਕੁਝ ਵੀ ਆਪਣਾ ਨਿੱਜੀ ਨਹੀਂ ਬਣਾਇਆ। ਉਹਨਾਂ ਕੋਲੇ ਘਰ ਵੀ ਨਹੀਂ ਹੈ, ਉਹਨਾਂ ਕੋਲੇ ਕਾਰ ਵੀ ਨਹੀਂ ਹੈ, ਉਹਨਾਂ ਕੋਲੇ ਬੰਗਲੇ ਵੀ ਨਹੀਂ ਹੈ, ਉਹਨਾਂ ਕੋਲੇ ਸਿਰਫ ਇੱਕ ਝੋਲਾ ਤੇ ਇੱਕ ਬੈਗ ਹੈ।
ਤਾਂ ਉਹਨਾਂ ਨੇ ਕੁਝ ਵੀ ਨਹੀਂ ਬਣਾਇਆ। ਉਹਨਾਂ ਦੀ ਬੈਂਕ ਦੇ ਵਿੱਚ ਵੀ ਚਾਲੀ ਪੰਤਾਲੀ ਹਜ਼ਾਰ ਰੁਪਇਆ ਹੋਊਗਾ ਮੇਰਾ ਖਿਆਲ ਹੈ, ਕਿਉਂਕਿ ਸਾਰੀ ਤਨਖਾਹ ਉਹ ਗਰੀਬ ਲੋਕਾਂ ਨੂੰ ਭੇਜਦੇ ਨੇ। ਸੋ ਇਹ ਜਿਹੇ ਇਨਸਾਨ ਨੂੰ ਦੇਸ਼ ਦੀ ਬਾਗਡੋਰ ਸੰਭਾਲਣਾ ਮੇਰਾ ਖਿਆਲ ਆ ਵਧੀਆ ਗੱਲ ਹੈ। ਅਸੀਂ ਮਤਲਬ ਦੇਸ਼ ਦੀ ਜਿਹੜੀ ਸਭ ਤੋਂ ਮਾੜੀ ਗੱਲ ਹੋਈ ਹੈ ਦੇਸ਼ ਲਈ, ਉਹ ਇਹ ਹੋਈ ਹੈ ਕਿ ਅਸੀਂ ਸਰਮਾਏਦਾਰ ਲੋਕਾਂ ਨੂੰ, ਨਹਿਰੂ ਵਰਗਿਆਂ ਨੂੰ, ਅਸੀਂ ਪੰਡਿਤ ਨਹਿਰੂ ਵਰਗਿਆਂ ਨੂੰ ਅਸੀਂ ਦੇਸ਼ ਦੀ ਬਾਗਡੋਰ ਸੰਭਾਲੀ, ਜਿਨ੍ਹਾਂ ਨੇ ਆਪ ਦੇ ਖੀਸੇ ਭਰਨ ਤੋਂ ਸਿਵਾਏ ਦੇਸ਼ ਦਾ ਕੁਝ ਵੀ ਨਹੀਂ ਕਰਿਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਸ ਸਾਲ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਦੇ ਕਮਾਂਡ ਦੇ ਵਿੱਚ ਇੰਨਾ ਕੁ ਵਿਕਾਸ ਹੋਇਆ ਹੈ ਕਿ ਤੁਸੀਂ ਤੁਹਾਡੇ ਚਾਰ ਚੁਫੇਰੇ ਝਲਕਦਾ ਹੈ। ਓਵਰ ਬ੍ਰਿਜ ਲਾ ਲਓ, ਰੋਡਸ ਲਾ ਲਓ, ਰੇਲਵੇਜ਼ ਲਾ ਲਓ, ਹਸਪੀਟਲਸ ਲਾ ਲਓ, ਜਾਂ ਜਿਹੜੇ ਗਰੀਬ ਲੋਕ ਨੇ, ਗਰੀਬ ਲੋਕਾਂ ਨੂੰ ਚੱਕਣ ਦੀਆਂ ਸਕੀਮਾਂ ਨੇ, ਜਿਵੇਂ ਉਹਨਾਂ ਨੂੰ ਕੋਈ ਘਰ ਦੇਣੇ ਬਣਾ ਕੇ ਜਿਨ੍ਹਾਂ ਕੋਲੇ ਨਹੀਂ ਹੈਗੇ ਘਰ, ਕੱਚੇ ਘਰ ਨੇ, ਜਾਂ ਜਿਹੜੀਆਂ ਮਾਤਾਵਾਂ ਕੋਲੇ ਗੈਸ ਨਹੀਂ, ਪਾਥੀਆਂ ਤੇ ਆਪਣੀਆਂ ਅੱਖਾਂ ਖਰਾਬ ਕਰ ਰਹੀਆਂ, ਉਹਨਾਂ ਨੂੰ ਚਾਰ ਪੰਜ ਕਰੋੜ, ਸੱਤ ਕਰੋੜ ਦੇ ਨੇੜੇ ਮਤਲਬ ਗੈਸ ਕਨੈਕਸ਼ਨ ਦਿੱਤੇ ਨੇ ਦੇਸ਼ ਦੇ ਵਿੱਚ। ਔਰ ਇਸ ਤਰ੍ਹਾਂ ਹੁਣ ਆਹ ਵਿਸ਼ਵਕਰਮਾ ਸਕੀਮ ਖੋਲ੍ਹੀ ਹੈ, ਜਿਹਦੇ ਵਿੱਚ ਸਾਡੀਆਂ, ਕਿਉਂਕਿ ਜਨਸੰਖਿਆ ਜ਼ਿਆਦਾ ਹੋਣ ਕਰਕੇ ਸਾਰਿਆਂ ਨੂੰ ਸਰਕਾਰੀ ਨੌਕਰੀ ਤਾਂ ਨਹੀਂ ਦਿੱਤੀ ਜਾ ਸਕਦੀ, ਪਰੰਤੂ ਨੌਜਵਾਨਾਂ ਨੂੰ ਇੱਕ ਸੁਵਿਧਾ ਪ੍ਰਦਾਨ ਕਰਨ ਲਈ ਕਿ ਉਹ ਆਪਣਾ ਰੋਜੀ ਰੋਟੀ ਕਮਾ ਸਕਣ, ਇਸ ਲਈ ਉਹਨਾਂ ਮੋਦੀ ਜੀ ਨੇ ਬਹੁਤ ਸਾਰੀਆਂ ਅੱਛੀਆਂ ਸਹੂਲਤਾਂ ਚਾਲੂ ਕੀਤੀਆਂ।
ਕੈਪਟਨ ਸਾਹਿਬ, ਮਹਿੰਗਾਈ ਮੁੱਦਾ ਨਹੀਂ ਰਹੇਗਾ ਇਸ ਵਾਰ ਜੀ?
ਦੇਖੋ, ਮਹਿੰਗਾਈ ਦਾ ਜਿਹੜਾ ਮੁੱਦਾ ਜ਼ਰੂਰ ਹੈ, ਲੋਕਾਂ ਨੂੰ ਇਹ ਲੱਗਦਾ ਜ਼ਰੂਰ ਹੈ, ਪਰ ਮਹਿੰਗਾਈ ਇਹ ਨਹੀਂ ਕਿ ਮਹਿੰਗਾਈ ਇਕੱਲੀ ਵਧੀ ਹੈ। ਦੇਖੋ, ਜਿੱਥੇ ਜਿਵੇਂ ਫਰਜ਼ ਕਰ ਲਓ ਪੈਨਸ਼ਨਰਸ ਨੇ, ਉਹਨਾਂ ਦਾ ਹਰ ਸਾਲ ਹਰ ਤਿੰਨ ਮਹੀਨਿਆਂ ਬਾਅਦ ਡੀਏ ਵੱਧਦਾ ਹੈ, ਜਾਂ ਜਿਹੜੀਆਂ ਜਿਹੜੀ ਕਣਕ ਆਪਾਂ ਨੂੰ ਜਾਂ ਦੇਸੀ ਘਿਓ ਆਪਾਂ ਨੂੰ ਪਹਿਲਾਂ ਸਸਤਾ ਮਿਲਦਾ ਹੁੰਦਾ ਸੀ, ਅੱਜ ਉਹ ਉਹ ਵੀ ਮਹਿੰਗਾ ਹੋ ਗਿਆ, ਜਾਂ ਮਤਲਬ ਜਿਵੇਂ ਕਿਸਾਨਾਂ ਨੂੰ ਜਿਹੜੀ ਜਿਵੇਂ ਫਸਲਾਂ ਦੇ ਮੁੱਲ ਅੱਗੇ ਸਾਰਾ ਚਾਰ ਪੰਜ ਸੌ ਰੁਪਏ ਕੁਆਂਟਲ ਹੁੰਦਾ ਸੀ, ਲੇਕਿਨ ਅੱਜ ਬਾਈ ਤੇਈ ਸੌ ਨੂੰ ਕੁਆਂਟਲ ਹੋ ਗਿਆ। ਸੋ ਇਸ ਤਰ੍ਹਾਂ ਮਹਿੰਗਾਈ ਜੇ ਵਧੀ ਹੈ ਤਾਂ ਲੋਕਾਂ ਦੀ ਆਮਦਨ ਵੀ ਵਧੀ ਹੈ।
ਨਹੀਂ, ਆਮਦਨ ਤਾਂ ਵਧੀਆ ਜੀ। ਜਿਸ ਤਰ੍ਹਾਂ ਚਾਰ ਸੌ ਦਾ ਸਿਲੰਡਰ ਸੀ, ਅੱਠ ਸੌ ਦਾ ਹੋਇਆ, ਫਿਰ ਬਾਰਾਂ ਸੌ ਦਾ ਹੋ ਗਿਆ, ਹੁਣ ਫਿਰ ਨੌ ਸੌ ਦਾ ਹੋ ਗਿਆ। ਮਤਲਬ ਉਹ ਇੱਕ ਆਮ ਜਨਤਾ ਨੂੰ ਰਸੋਈ ਤਾਂ ਮਹਿੰਗੀ ਪੈਂਦੀ ਹੈ ਨਾ।
ਨਹੀਂ, ਦੇਖੋ ਜੀ, ਗੱਲ ਇਹ ਹੈ ਵੀ ਇਹ ਹੈਗੇ ਨੇ ਇੰਟਰਨੈਸ਼ਨਲ ਮੁੱਦੇ, ਜਿਵੇਂ ਗੈਸ ਦਾ ਹੋ ਗਿਆ, ਤੇਲ ਦਾ ਹੋ ਗਿਆ, ਇਹ ਇੰਟਰਨੈਸ਼ਨਲ ਮਾਰਕੀਟ ਨਾਲ ਜੁੜੇ ਹੋਏ ਮੁੱਦੇ ਨੇ। ਜੇ ਫਰਜ਼ ਕਰ ਲਓ ਬਾ ਇੰਟਰਨੈਸ਼ਨਲ ਲੈਵਲ ਤੇ ਆਪਣੀ ਇਹ ਵੱਧ ਵੱਧ ਹੁੰਦਾ ਤਾਂ ਨੈਚੁਰਲੀ ਉਹਨਾਂ ਨੂੰ ਇਸ ਗੱਲ ਦਾ ਸਰਕਾਰ ਵੀ ਕੁਝ ਨਹੀਂ ਕਰ ਸਕਦੀ।
ਤੇ ਦੋਸਤੋ, ਸਾਡੇ ਨਾਲ ਸੀਗੇ ਕੈਪਟਨ ਸਿੱਧੂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਜਾਣਕਾਰੀ ਲਿੱਤੀ ਅੱਜ ਦੇ ਰੋਡ ਸ਼ੋਅ ਦੇ ਬਾਰੇ। ਤੇ ਸਾਡੇ ਨਾਲ ਜੁੜੇ ਰਹੋ ਜੀ। ਮੇਰੇ ਖਿਆਲ ਹੁਣ ਅਰਵਿੰਦ ਖੰਨਾ ਜੀ ਆ ਗਏ ਨੇ ਤੇ ਅਸੀਂ ਉਹਨਾਂ ਨਾਲ ਦੇਖਦੇ ਹਾਂ, ਰਾਬਤਾ ਕਰਾ ਹੋ ਸਕਦਾ ਹੈ ਤੇ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਵਾਂਗੇ ਜੀ।